ਚੱਲ ਰਹੇ ਵਿਆਹ 'ਚ ਬਾਪੂ ਨੇ ਕੀਤਾ ਅਜਿਹਾ ਕੰਮ ਕਿ ਲੋਕ ਦੇਖ ਕੇ ਹੋ ਗਏ ਹੈਰਾਨ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹੜੀ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਤੇ ਯਾਰੋ, ਕੁਝ ਵੀਡੀਓ ਅਜਿਹੀਆਂ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਹਾਸਾ ਆਉਂਦਾ ਹੈ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਅਜਿਹੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਇੱਕ ਵਿਆਹ ਚੱਲ ਰਿਹਾ ਹੁੰਦਾ ਹੈ, ਲਾੜਾ ਤੇ ਲਾੜੀ ਸਟੇਜ ਤੇ ਬੈਠੇ ਹੁੰਦੇ ਨੇ, ਉਹਨਾਂ ਨੂੰ ਸਲਾਮੀਆਂ ਪੈ ਰਹੀਆਂ ਹੁੰਦੀਆਂ ਨੇ, ਤਾਂ ਅਚਾਨਕ ਇੱਕ ਬਾਪੂ ਜੀ ਆਉਂਦੇ ਨੇ ਤੇ ਬਾਪੂ ਫਿਰ ਆਣ ਕੇ ਦੋਨਾਂ ਨੂੰ ਸਲਾਮੀ ਪਾਉਂਦਾ ਏ। ਸਲਾਮੀ ਪਾਉਣ ਤੋਂ ਬਾਅਦ ਮੁੰਡੇ ਦੇ ਸਿਰ ਤੇ ਹੱਥ ਰੱਖਦਾ ਏ ਤੇ ਕੁੜੀ ਅੱਗੇ ਹੱਥ ਜੋੜ ਕੇ ਪਤਾ ਨਹੀਂ ਕੀ ਬੇਨਤੀ ਕਰਦਾ ਏ। ਤੇ ਫਿਰ ਦੇਖੋ ਇਹ ਬਾਪੂ ਇਹ ਪੁਰਾਣਾ ਖੁੰਡ ਕਿਵੇਂ ਸਟੈਪ ਮਾਰਦਾ ਏ। ਹਾਂਜੀ, ਫਿਰ ਬਾਪੂ ਦੀ ਆ ਵੀਡੀਓ ਕਿਵੇਂ ਦੀ ਲੱਗੀ? ਵੱਖਰੇ ਅੰਦਾਜ਼ 'ਚ ਵੱਖਰਾ ਹੀ ਕੰਮ ਕਰਤਾ ਬਾਪੂ ਨੇ। ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿਵੇਂ ਦੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।